ਲਓ ਜੀ, ਆ ਗਿਆ ਮੇਰਾ ਭਾਈ, ਇਹ ਸਾਡੀ ਬਰਕਤ ਕੌਰ ਦਾ ਡੱਬਾ ਲੈ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਤੁਸੀਂ ਕਹੋਗੇ ਅੱਜ ਵੀ ਚਰਨਜੀਤ ਲੱਗੀ ਹੋਈ ਵੀਡੀਓ ਬਣਾਉਣ, ਤੇ ਵੀਡੀਓ ਬਣਾਉਣ ਦਾ ਮਕਸਦ ਐਵੇਂ ਆ ਜੀ, ਦੀ ਖੁਸ਼ੀ ਉਹ ਬਹੁਤ ਆ। ਪਹਿਲਾਂ ਤਾਂ ਖੁਸ਼ੀ ਕਾਹਦੀ ਜੀ, ਮੇਰੇ ਹੋਈ ਆ ਭਤੀਜੀ, ਮੇਰੀ ਭਰਜਾਈ ਕੋਲ ਹੋਈ ਆ ਕੁੜੀ। ਚਲੋ ਪਰਮਾਤਮਾ ਦੁੱਧ ਪੁੱਤ ਤੇ ਧੀ ਦੀ ਦਾਤ ਸਭ ਨੂੰ ਦੇਵੇ, ਤੇ ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੈਗੀਆਂ, ਧੀਆਂ ਬਹੁਤ ਸੁੱਖ ਦਿੰਦੀਆਂ ਨੇ, ਹੈ ਨਾ। ਤੇ ਪਰਮਾਤਮਾ ਸਭ ਨੂੰ ਦੇਵੇ, ਕੋਈ ਦੁਸ਼ਮਣ ਵੈਰੀ ਹੋਵੇ ਉਹਨੂੰ ਵੀ ਦੇਵੇ, ਸਭ ਨੂੰ ਦੇਵੇ। ਮੈਂ ਵੀ ਕਹਿੰਦੀ ਸੀ ਵੀ ਮੇਰੇ ਘਰ ਧੀ ਹੋਵੇ, ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹੀ ਹੋਣਾ ਤਾਂ ਉਹੀ ਆ। ਤੇ ਚਲੋ ਭਤੀਜੀ ਦਿੱਤੀ, ਉਹ ਵੀ ਬਹੁਤ ਪਰਮਾਤਮਾ ਦਾ ਸਿਰ ਮੱਥੇ, ਕਿਉਂਕਿ ਦੇਖੋ ਅਸੀਂ ਵੀ ਛੇ ਭੈਣਾਂ ਤੀ, ਹੈ ਨਾ, ਸਾਨੂੰ ਤਾਂ ਬਹੁਤ ਖੁਸ਼ੀ ਆ। ਵੀ ਸਭ ਤੋਂ ਬੜੀ ਖੁਸ਼ੀ ਇਹ ਆ ਵੀ ਨਿਆਣਾ ਔਰ ਉਹਦੀ ਮਾਂ ਦੋਨੇ ਤੰਦਰੁਸਤ ਨੇ, ਠੀਕ ਠਾਕ ਆ, ਨੋਰਮਲ ਹੋ ਗਈ, ਤੇ ਬਹੁਤ ਜ਼ਿਆਦਾ ਖੁਸ਼ੀ ਆ ਮੈਨੂੰ ਤਾਂ ਵੀ ਅੱਜ ਆਉਣਾ ਮੇਰੇ ਭਾਈ ਨੇ। ਤੁਹਾਨੂੰ ਇਹ ਵੀ ਗੱਲ ਦੱਸਣੀ ਸੀ, ਅਸੀਂ ਨੇ ਵੀਡੀਓ ਬਣਾਉਣੀ ਤੀ। ਜਿੱਦਣ ਅਸੀਂ ਆਪਣੇ ਪਿੰਡ ਨੂੰ ਗਈ ਤੀ ਮੈਂ ਆਪਣੇ ਭਾਣਜੇ ਦੀ ਖਬਰ ਲੈਣ, ਉਹ ਤੋਂ ਦੂਏ ਦਿਨ ਮੇਰੀ ਭਰਜਾਈ ਹੋ ਗਈ ਸੀ ਥੋੜ੍ਹੀ ਜਿਹੀ ਢਿੱਲੀ। ਗਏ ਤਾਂ ਟੈਸਟ ਕਰਵਾਉਣ ਸੀ, ਪਰ ਹਜੇ ਤਰੀਕ ਤਾਂ ਲੇਟ ਸੀ। ਫਿਰ ਉਹ ਉਹਨਾਂ ਨੇ ਐਡਮਿਟ ਕਰ ਲਿਆ ਡਾਕਟਰਾਂ ਨੇ ਦੇਖ ਕੇ, ਕਿਉਂਕਿ ਦੇਖੋ ਡਾਕਟਰ ਸਭ ਜਾਣਦੇ ਨੇ, ਉਹਨਾਂ ਨੂੰ ਤਾਂ ਸਭ ਪਤਾ ਹੁੰਦਾ ਹੈ ਨਾ। ਜਿੱਥੇ ਹੁਣ ਆਪਾਂ ਡੇਲੀ ਆਪਣਾ ਇਲਾਜ ਚੱਲਦਾ ਵੀ ਉਹਨਾਂ ਨੂੰ ਪਤਾ ਹੁੰਦਾ ਵੀ ਬੰਦਾ ਕਿੰਨੇ ਕੁ ਟਾਈਮ ਤੱਕ ਆਹ ਚੀਜ਼ ਹੋ ਸਕਦੀ ਆ। ਅਤੇ ਫਿਰ ਉਹ ਗਏ ਤੇ ਵਿਦਾ ਹੋ ਕੇ ਆਪਣੇ ਪੇਕੇ, ਅਤੇ ਉੱਦਣ ਟੈਸਟ ਕਰਾਉਣ ਗਏ ਆਪਣੇ ਪਾਪਾ ਨਾਲ। ਫਿਰ ਉਹਨਾਂ ਨੇ ਦੱਸਿਆ ਵੀ ਭਾਈ ਅੱਜ ਐਡਮਿਟ ਕਰਨਾ ਪੈਣਾ ਤੁਹਾਨੂੰ। ਫਿਰ ਉਹ ਐਟ ਟਾਈਮ ਹੋ ਗਏ ਐਡਮਿਟ। ਉੱਦਣ ਅਸੀਂ ਦੇਖ ਕੇ ਆਏ ਹਾਂ ਤਿੰਨ ਚਾਰ ਵਜੇ ਤੱਕ ਵੀ ਚਲੋ ਜੇ ਪਰਮਾਤਮਾ ਸੁਣ ਲਵੇ ਸ਼ਾਮ ਤੱਕ। ਫਿਰ ਜਦ ਅਸੀਂ ਫੋਨ ਕਰਿਆ ਮੇਰੇ ਭਾਈ ਨੂੰ, ਕਹਿੰਦਾ ਵੀ ਨਹੀਂ ਸ਼ਾਇਦ ਖੜ੍ਹ ਜਾ ਪੁੱਤ, ਵੀ ਸ਼ਾਮ ਪੈ ਸਕਦੀ ਹੈ ਜਾਂ ਸਵੇਰ ਵੀ ਹੋ ਸਕਦੀ ਹੈ, ਠੀਕ ਹੈ ਨਾ। ਸਾਰੀ ਤਾਂ ਹੱਥ ਪਰਮਾਤਮਾ ਦੇ ਹੁੰਦੀ ਹੈ ਜੀ ਡੋਰ। ਅਤੇ ਉਹਦੇ ਬਾਅਦ ਰਾਤ ਨੂੰ ਹੋਈ ਫਿਰ ਢਾਈ ਵਜੇ ਭਤੀਜੀ ਮੇਰੀ, ਅਤੇ ਪਰਮਾਤਮਾ ਸਭ ਨੂੰ ਦੇਵੇ। ਕਈ ਭੈਣ ਭਾਈ ਮੇਰੇ ਇਹੋ ਜਿਹੇ ਵੀ ਬੈਠੇ ਆ ਵੀ ਜਿਹੜੇ ਧੀਆਂ ਨੂੰ ਵੀ ਤਰਸਦੇ ਨੇ, ਹੈ ਨਾ। ਸਾਨੂੰ ਤਾਂ ਐਵੇਂ ਮੇਰੀ ਭਰਜਾਈ ਦੀ ਕੋਖ ਸੁਲੱਖਣੀ ਹੋਈ, ਭਾਗ ਲੱਗੇ ਉਹਦੀ ਕੋਖ ਨੂੰ, ਅਤੇ ਸਾਡੀ ਗਾਹਾਂ ਦੇਹੜੀ ਵਧੀ। ਕੋਈ ਗੱਲ ਨਹੀਂ, ਧੀ ਤਾਂ ਧੀ ਵੀ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀ, ਸੌ ਦੁੱਖ ਸੁਣਦੀ ਆ ਮਾਂ ਦਾ ਬਾਪ ਦਾ, ਹੈ ਨਾ। ਸਾਨੂੰ ਤਾਂ ਵੀ ਸਾਡੀ ਦੇਹੜੀ ਵੱਧ ਗਈ, ਸਾਡੇ ਗਾਹਾਂ ਮੇਰੀ ਮੰਮੀ ਨੂੰ ਖਿਲਾਉਣ ਖੇਲਣ ਨੂੰ ਖਿਡਾਉਣ ਨੂੰ ਖਿਡੌਣਾ ਮਿਲ ਗਿਆ, ਅਤੇ ਸਾਨੂੰ ਵੀ ਵੀ ਭਤੀਜੀ ਮਿਲ ਗਈ, ਆਉਂਦਿਆਂ ਨੂੰ ਜਾਂਦਿਆਂ ਨੂੰ ਭੂਆ ਕਿਹਾ ਕਰੂਗੀ, ਹੈ ਨਾ। ਸਭ ਤੋਂ ਬੜੀ ਖੁਸ਼ੀ ਇਹ ਹੁੰਦੀ ਆ। ਚਲੋ ਪਰਮਾਤਮਾ ਸਭ ਨੂੰ ਦੇਵੇ। ਮੇਰੀ ਮਾਂ ਅੱਜ ਦੇ ਦਿਨ ਬਹੁਤ ਸੁੱਖ ਹੋ ਗਿਆ ਮੇਰੀ ਮਾਂ ਨੂੰ, ਕਿਉਂਕਿ ਜਿਹੜੀਆਂ ਮਾਵਾਂ ਹੁੰਦੀਆਂ ਧੀਆਂ ਵੱਲੀ ਤੋਂ ਵੀ ਔਰ ਪੁੱਤ ਵੱਲੀ ਤੋਂ ਵੀ ਸੁੱਖ ਹੀ ਹੋਣੀ ਚਾਹੀਦੀ ਆ।
ਤੇ ਅੱਜ ਮੇਰੀ ਮਾਂ ਦਾ ਜਿਹੜਾ ਸਾਰੇ ਦੁੱਖ ਖਤਮ ਹੋ ਗਏ। ਚਲੋ ਪੋਤੀ ਹੋਈ ਕਿ ਪੋਤਾ ਇੱਕ ਬਰਾਬਰ ਨੇ। ਵੀ ਮੇਰੀ ਮੰਮੀ ਨੂੰ ਤਾਂ ਆਇਆ ਵੀ ਮੈਨੂੰ ਖਿਡੌਣਾ ਮਿਲ ਗਿਆ। ਕਹਿੰਦੀ ਤੁਸੀਂ ਵੀ ਮੇਰੀਆਂ ਛੇ ਧੀਆਂ ਤੀ ਹੈ ਨਾ, ਵੀ ਮੈਂ ਕਿਹੜਾ ਤੁਹਾਨੂੰ ਕਦੇ ਲੈ। ਮੇਰਾ ਡੈਡੀ ਵੀ ਜੇ ਕੋਈ ਗ- ਗਲਤ ਗੱਲ ਕਹਿੰਦਾ ਸੀ ਵੀ ਜਦੋਂ ਤੇਰੇ ਕੁੜੀਆਂ ਹੀ ਹੋਈ ਜਾਂਦੀਆਂ, ਮੇਰਾ ਡੈਡੀ ਕਹਿੰਦਾ ਸੀ ਵੀ ਨਾ ਮੈਂ ਪਾਲਣੀਆਂ ਨੇ, ਮੈਂ ਰੋਟੀ ਦੇਣੀ ਆ ਹੈ ਨਾ, ਵੀ ਮੇਰੇ ਘਰ ਹੋਈਆਂ ਵੀ ਕੋਈ ਕੁਛ ਨਾ ਕਹੋ। ਉਹਨਾਂ ਵੀ ਸਾਨੂੰ ਐਨ ਪੁੱਤਾਂ ਵਾਂਗੂ ਪਾਲਿਆ ਸੀ। ਅਤੇ ਬਸ ਆਹੀ ਅਰਦਾਸ ਆ ਪਰਮਾਤਮਾ ਅੱਗੇ ਵੀ ਸਾਡੀ ਜਿਹੜੀ ਭਤੀਜੀ ਆ, ਛੋਟੀ ਜਿਹੀ ਰਾਜਕੁਮਾਰੀ ਸਾਡੇ ਘਰ ਆਈ ਆ, ਵੀ ਸਾਡੇ ਉਹ ਬਰਾਬਰ ਹੋ ਜਾਵੇ ਅਤੇ ਠੀਕ ਠਾਕ ਰਹੇ, ਉਹਦੀ ਉਮਰ ਲੰਬੀ ਕਰੇ ਪਰਮਾਤਮਾ ਅਤੇ ਉਹਨੂੰ ਰਾਜੀ ਰੱਖੇ। ਇੱਧਰ ਉੱਦਣ ਦਾ ਹੀ ਜੀ ਅੰਗਦ ਨੂੰ ਲੱਗ ਗਈ ਠੰਡ, ਇਹ ਵੀ ਬਿਮਾਰ ਆ, ਬਸ ਇਹਦਾ ਵੀ ਬੁਖਾਰ ਦੋ ਤਿੰਨ ਦਿਨ ਹੋ ਗਏ, ਬਹੁਤ ਬੱਸ ਕਰਾਈ ਵੀ ਆ, ਵਿੱਚੇ ਦੰਦੀਆਂ ਦਾ ਕੰਮ ਚੱਲਦਾ। ਸਤਿ ਸ਼੍ਰੀ ਅਕਾਲ ਤੇ ਕਰਦੇ ਪੁੱਤ, ਸਤਿ ਸ਼੍ਰੀ ਅਕਾਲ ਤਾਂ ਕਰਦੇ। ਅਤੇ ਖੁਸ਼ੀ ਬਹੁਤ ਆ ਜੀ। ਅਤੇ ਹੁਣੇ ਮੇਰੇ ਭਾਈ ਦਾ ਫੋਨ ਆਇਆ ਵੀ ਜਿੱਦਾਂ ਵਿਚਾਰਾ ਉੱਦਣ ਦਾ ਭਰਜਾਈ ਨੂੰ ਕੱਲ੍ਹ ਛੁੱਟੀ ਹੋਈ ਆ ਦੁਪਹਿਰ ਨੂੰ ਗਿਆਰਾਂ ਬਾਰਾਂ ਕੁ ਵਜੇ, ਫਿਰ ਉਹਦੇ ਬਾਅਦ ਉਹਨਾਂ ਨੂੰ ਪੇਕੇ ਹੀ ਛੱਡਿਆ। ਅਤੇ ਹੁਣ ਜਿੱਦਾਂ ਘੀ ਘੂ ਲੈ ਕੇ ਜਾਊਂਗੇ ਸਵਾ ਮਹੀਨੇ ਬਾਅਦ, ਜਿੱਦਾਂ ਵੀ ਹੋਇਆ ਜਾਂ ਪਹਿਲਾਂ ਵੀ ਜਿੱਦਾਂ ਵੀ ਹੋਇਆ ਹੈ ਨਾ, ਤੁਹਾਨੂੰ ਜ਼ਰੂਰ ਦੱਸੂਗੇ। ਅਤੇ ਅੱਜ ਆਉਣਾ ਉਹਨਾਂ ਨੇ ਸਾਡੇ ਕੋਲ ਨੂੰ, ਕਹਿੰਦੇ ਡੱਬਾ ਲੈ ਕੇ ਮੇਰੀ ਬੜੀ ਭੈਣ ਕੋਲ ਵੀ ਜਾਇਆ ਆ। ਉਹਨੂੰ ਬਹੁਤ ਖੁਸ਼ੀ ਆ ਹੈ ਨਾ, ਬਹੁਤ ਜ਼ਿਆਦਾ, ਜਿੰਨੀ ਤੁਸੀਂ ਕਹਿ ਦਿਓ ਸਾਨੂੰ ਓਨੀ ਖੁਸ਼ੀ ਆ। ਅਤੇ ਸਭ ਤੋਂ ਵੱਧ ਖੁਸ਼ੀ ਆਏ ਆ ਵੀ ਭਾਈ ਨੇ ਘਰ ਆਉਣਾ ਹੈ ਨਾ, ਵੀ ਭਤੀਜੀ ਦਾ ਡੱਬਾ ਲੈ ਕੇ। ਪਰਮਾਤਮਾ ਨੂੰ ਰਾਜੀ ਰੱਖੇ, ਸਾਡੀ ਵੀ ਉਮਰਾਂ ਲਾਵੇ ਵੀ ਇੰਨੀ ਸੋਹਣੀ ਸਾਡੇ ਘਰ ਪਰੀ ਆਈ ਆ, ਬਹੁਤ ਜ਼ਿਆਦਾ ਸੋਹਣੀ। ਅਤੇ ਬਾਕੀ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਇੰਨੀਆਂ ਬਾਹਰੋਂ ਫੋਨ ਕਰਦੀਆਂ ਨੇ, ਬਹੁਤ ਪਿਆਰ ਦਿੱਤਾ ਸਾਰਿਆਂ ਨੇ ਅਤੇ ਬਹੁਤ ਭੈਣਾਂ ਨੂੰ ਪਤਾ ਲੱਗਿਆ ਜਦ ਮੇਰੇ ਸਟੇਟਸ ਦੇਖੇ ਅਤੇ ਉਹਨਾਂ ਨੇ ਮੈਨੂੰ ਵਧਾਈਆਂ ਦਿੱਤੀਆਂ, ਉਹਨਾਂ ਦਾ ਵੀ ਤਹਿ ਦਿਲੋਂ ਤੇ ਧੰਨਵਾਦ ਭੈਣਾਂ ਦਾ ਸਾਰੀਆਂ ਦਾ ਵੀ ਤੁਸੀਂ ਇੰਨਾ ਪਿਆਰ ਦਿੰਦੇ ਹੋ। ਬਹੁਤ ਨੇ ਜਿਹੜੇ ਹੁਣ ਮੇਰੇ ਨਾਲ ਮੇਰੇ WhatsApp ਦੇਖਦੇ ਨੇ, ਨੰਬਰ ਨੇ ਜਿਨ੍ਹਾਂ ਦੇ, ਅਤੇ ਉਹਨਾਂ ਨੇ ਵਧਾਈਆਂ ਵੀ ਊਂ ਵੀ ਬਹੁਤ ਖਬਰਸਾਰ ਪੁੱਛਦੇ ਰਹੇ ਆ। ਸਾਰਿਆਂ ਦਾ ਬਹੁਤ ਹੀ ਬਹੁਤ ਧੰਨਵਾਦ ਜਿੰਨਾ ਕਹਿ ਦੇਵੇ। ਅਤੇ ਇੱਧਰ ਮੰਮੀ ਵੀ, ਭੈਣਾਂ ਵੀ ਸਾਰੀਆਂ ਹੀ, ਸਾਰੀਆਂ ਭੈਣਾਂ ਦੇ ਫੋਨ ਆਏ, ਭਾਜੀ ਦਾ ਫੋਨ ਆਇਆ, ਨੇਤਰ ਭਾਜੀ ਦਾ ਵੀ, ਸਾਰਿਆਂ ਦੇ ਬਹੁਤ ਸਾਰਿਆਂ ਨੇ ਵਧਾਈਆਂ ਕੀਤੀਆਂ, ਕਿਹਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇੱਧਰ ਅੰਗਦ ਨਹੀਂ ਜੀ ਟਿਕਣ ਦਿੰਦਾ, ਅੰਗਦ ਨੂੰ ਪਤਾ ਨਹੀਂ ਕਿਆ ਹੋਇਆ ਹੋਇਆ, ਬਸ ਆਇਓ ਕਰੀ ਜਾਂਦਾ ਇਹ। ਅਤੇ ਹੁਣ ਬਸ ਜਦੋਂ ਭਾਈ ਆਊਗਾ ਤੁਹਾਨੂੰ ਉਦੋਂ ਹੀ ਮਿਲਾਉਂਦੇ ਹਾਂ। ਮਨਿੰਦਰ ਦਾ ਪਾਪਾ ਗਏ ਹੋਏ ਨੇ ਬਾਹਰ, ਥੋੜ੍ਹਾ ਜਿਹਾ ਉਹਨਾਂ ਨੂੰ ਕੰਮ ਸੀ, ਫਿਰ ਇਹਦੇ ਕਰਕੇ ਮੈਂ ਕਿਹਾ ਚਲੋ ਮੈਂ ਵੀਡੀਓ ਬਣਾ ਲੈਂਦੀ, ਹਰੇਕ ਵਾਰੀ ਵੀਡੀਓ ਰਹਿ ਜਾਂਦੀ ਆ। ਮੈਂ ਕਹਿ ਦਿੰਦੀ ਮਨਿੰਦਰ ਦੇ ਪਾਪਾ ਬਾਹਰ ਨੇ, ਮੈਂ ਕਿਹਾ ਅਗਲਾ ਕਹੂਗਾ ਪਤਾ ਨਹੀਂ ਵੀ ਤੁਸੀਂ ਝੂਠੇ ਬੋਲਦੇ ਰਹਿੰਦੇ ਹਰੇਕ ਵਾਰੀ। ਅਤੇ ਇਸ ਵਾਰ ਸੋਚਿਆ ਵੀ ਚਲੋ ਆਪਣੇ ਫੋਨ 'ਚ ਵੀਡੀਓ ਬਣਾ ਲੈਂਦੀ ਹਾਂ। ਅਤੇ ਹੁਣ ਬਸ ਮੈਂ ਇਹੀ ਵੀਡੀਓ ਸਟਾਰਟ ਕਰਕੇ ਤੁਹਾਨੂੰ ਦੱਸਣਾ ਸੀ, ਬਾਕੀ ਹੁਣ ਤੁਹਾਨੂੰ ਆ ਕੇ ਆਏ ਤੇ ਮਿਲਾਉਂਦੇ ਹਾਂ। ਅਤੇ ਅੱਜ ਤਾਂ ਬਸ ਉਹਨਾਂ ਨੇ ਮੈਨੂੰ ਸਰਪ੍ਰਾਈਜ਼ ਦੇ ਦੇਣਾ, ਜਿੱਦਾਂ ਉਹਨਾਂ ਨੇ ਮੈਨੂੰ ਸਵੇਰ ਦੇ ਦੱਸਿਆ ਨਹੀਂ। ਮੈਂ ਮੰਮੀ ਨੂੰ ਵੈਸੇ ਹੀ ਫੋਨ ਕਰ ਬੈਠੀ, ਮੰਮੀ ਕਹਿੰਦੀ ਭਾਈ ਤੇਰੇ ਹੁਣ ਤੁਰੇ ਹੋਏ ਨੇ, ਉਹ ਕਹਿੰਦੇ ਅਸੀਂ ਦੱਸ ਕੇ ਨਹੀਂ ਜਾਣਾ।
ਮੈਂ ਕਿਹਾ ਚੱਲ ਕੋਈ ਨਾ ਮੰਮੀ, ਆਉਣ ਦੇ, ਮੇਰੇ ਆਇਆ ਸਿਰ ਮੱਥੇ, ਕੋਈ ਗੱਲ ਨਹੀਂ, ਵੀ ਖੁਸ਼ੀ ਦੀ ਗੱਲ ਆ, ਜੇ ਆਉਣਾ ਡੱਬਾ ਲੈ ਕੇ ਕੋਈ ਗੱਲ ਨਹੀਂ, ਆ ਜਾਣ ਦੇ, ਵੀ ਮੈਂ ਘਰੇ ਆ, ਵੀ ਮਨਿੰਦਰ ਡੈਡੀ ਤਾਂ ਹੈ ਨਹੀਂ, ਚੱਲ ਕੋਈ ਗੱਲ ਨਹੀਂ, ਵੀ ਤੁਸੀਂ ਆ ਜਾਣ ਦਿਓ। ਅਤੇ ਹੁਣ ਉਹਨਾਂ ਨੂੰ ਤੁਹਾਨੂੰ ਆਏ 'ਤੇ ਹੀ ਮਿਲਾਉਂਦੀ ਹਾਂ। ਅਤੇ ਪਰਮਾਤਮਾ ਸਭ ਨੂੰ ਬਸ ਚੜ੍ਹਦੀ ਕਲਾ ਵਿੱਚ ਰੱਖੇ, ਕੋਈ ਵੀ ਜੀਅ ਹੋਵੇ ਤੰਦਰੁਸਤ ਹੋਣਾ ਚਾਹੀਦਾ ਹੈ ਨਾ। ਸਭ ਤੋਂ ਬੜੀ ਖੁਸ਼ੀ ਤਾਂ ਇਹ ਗੱਲ ਆ ਵੀ ਉਹਦੀ ਮਾਂ ਅਤੇ ਉਹ ਦੋਏ ਭਰਜਾਈ ਮੇਰੀ ਅਤੇ ਉਹ ਵੀ ਠੀਕ ਆ, ਪਰਮਾਤਮਾ ਉਹਨੂੰ ਵੀ ਰਾਜੀ ਰੱਖੇ, ਕਿਉਂਕਿ ਧੀ ਵੀ ਉਹਦੇ ਨਾਲੇ ਸੋਹਣੀ ਲੱਗਦੀ ਆ, ਹੈ ਨਾ। ਪਹਿਲਾਂ ਸਭ ਤੋਂ ਵੱਧ ਮਾਂ ਜ਼ਰੂਰੀ ਆ, ਵੀ ਮਾਂ ਤੰਦਰੁਸਤ ਹੋਣੀ ਬਹੁਤ ਜ਼ਰੂਰੀ ਆ। ਅਤੇ ਨੋਰਮਲ ਆਪਰੇਸ਼ਨ ਹੋ ਗਿਆ, ਚਲੋ ਵਧੀਆ ਆਪਣੇ ਘਰ ਚਲੇ ਗਏ। ਅਤੇ ਹੁਣ ਦੇਖੋ ਸਾਡੇ ਘਰ ਨੂੰ ਕਦ ਆਉਂਦੇ ਨੇ। ਹੁਣ ਅੱਜ ਆਪਣੇ ਪੇਕੇ ਵਾਲੇ ਘਰ ਗਏ ਨੇ, ਫਿਰ ਇੱਧਰਲੇ ਘਰ ਆਉਣਾ। ਅਤੇ ਬਹੁਤ ਹੁਣ ਮੈਨੂੰ ਤਾਂ ਖੁਸ਼ੀ ਨਹੀਂ, ਮੇਰੇ ਤਾਂ ਪੈਰ ਨਹੀਂ ਅੱਜ ਲੱਗਦੇ ਧਰਤੀ 'ਤੇ ਵੀ ਮੇਰੇ ਭਾਈ ਨੇ ਆਉਣਾ ਡੱਬਾ ਲੈ ਕੇ, ਦੋਵੇਂ ਭਾਈ ਆਉਣਗੇ। ਅਤੇ ਬਸ ਤੁਰੇ ਹੋਏ ਨੇ, ਹੁਣ ਤੁਹਾਨੂੰ ਮਿਲਾਉਂਦੇ ਹਾਂ, ਬਸ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ।
ਲਓ ਜੀ, ਆ ਗਿਆ ਮੇਰਾ ਭਾਈ, ਇਹ ਸਾਡੀ ਬਰਕਤ ਕੌਰ ਦਾ ਡੱਬਾ ਲੈ ਕੇ।
ਹਾਂ, ਕੀ ਕਰਦਾ, ਕੀ ਕਰਦਾ?
ਹਾਂ, ਠੀਕ ਆ।
ਹਾਂ।
ਵਧਾਈਆਂ ਤੈਨੂੰ ਨਾਲੇ ਬਹੁਤ ਬਹੁਤ ਜ਼ਿਆਦਾ।
ਤੈਨੂੰ ਏ ਕੀ ਕਰਦਾ? ਉਹ ਨਹੀਂ ਤੂੰ।
ਇਹ ਡੱਬੇ ਰੱਬ ਸਭ ਨੂੰ ਦਵਾਵੇ, ਹਨਾ। ਤੇ ਇੱਧਰ ਵੀ ਮੇਰਾ ਭਾਈ ਖੜਾ ਜੀ, ਇਹ ਸਤਿ ਸ੍ਰੀ ਅਕਾਲ ਬਾਅਦ ਚੋਂ ਲਾਊਗਾ, ਇਹਨੂੰ ਵੀ ਬਹੁਤ ਬਹੁਤ ਵਧਾਈਆਂ, ਇਹ ਤਾਇਆ ਇਹ ਬੜਾ।
ਚਲੋ ਭਾਈ।
ਲਓ ਜੀ, ਚਾਹ ਪਾਣੀ ਵੀ ਮੇਰਾ ਭਾਈ ਲੈ ਕੇ ਚੱਲਿਆ ਵਿਚਾਰਾ। ਹੁਣ ਇਹਨਾਂ ਨੂੰ ਪਤਾ ਭਾਈ ਅੰਗਦ ਢਿੱਲਾ, ਮੈਂ ਕਿਹਾ ਤੁਸੀਂ ਉਹ ਲੈ ਚੱਲੋ। ਹੋਰ ਦੱਸ, ਆ ਫੋਨ ਬੰਦ ਕਰ ਲੈ। ਬਰਕਤ ਠੀਕ ਤੀ ਨਵੀਂ?
ਹੂੰ, ਠੀਕ ਆ ਸਾਰੇ।
ਚੱਲ ਠੀਕ ਹੈ, ਤਾਂ ਵੀ ਠੀਕ ਹੈ।
ਹੋਰ
ਲੈ ਪੀ ਲੈ ਚਾਹ। ਆ ਦੇਖ ਲੈ, ਆ ਆਏ ਨੇ ਉਧਰ ਬਰਕਤ ਦੇਖਣ ਜਾਣਾ ਤੇ ਇਹਨੇ ਸਾਡੀ ਹੋਰੇ ਬਰਕਤ ਦਿਖਾਈ ਵੀ।
ਕਿਆ ਹੋ ਗਿਆ ਤੈਨੂੰ? ਇਹ ਤਾਂ ਕਿਆ ਹੋ ਗਿਆ ਤੈਨੂੰ? ਕਿਆ ਆ ਗਿਆ?
ਬੁਖਾਰ, ਜ਼ੁਕਾਮ, ਖੰਘ, ਰਾਤ ਉਲਟੀਆਂ।
ਕਿਆ ਹੋ ਗਿਆ? ਬਾਹਰ ਹੋ ਗਿਆ ਤੈਨੂੰ? ਤੈਨੂੰ ਬਾਹਰ ਹੋ ਗਿਆ? ਬਾਹਰ ਹੋ ਗਿਆ ਤੈਨੂੰ? ਤੈਨੂੰ ਬਾਹਰ ਹੋ ਗਿਆ ਯਾਰ, ਹੈਂ ਚੱਚੇ, ਤੈਨੂੰ ਬਾਹਰ ਹੋ ਗਿਆ, ਤੈਨੂੰ ਬਾਹਰ ਹੋ ਗਿਆ ਚੱਚੇ, ਤੈਨੂੰ ਬਾਹਰ ਹੋ ਗਿਆ ਯਾਰ, ਬਾਹਰ ਹੋ ਗਿਆ ਤੈਨੂੰ, ਬਾਹਰ ਹੋ ਗਿਆ ਤੈਨੂੰ।
ਠੀਕ ਹੈ ਤੇਰੇ ਲੱਡੂ ਕਿਹਦੇ ਵਰਗੀ ਲੱਗਦੀ ਬਰਕਤ ਹੁਣ?
ਬਰਕਤ ਮੇਰੇ ਵਰਗੀ ਆ ਜਮੀ।
ਤੇਰੇ ਤੇਰੇ ਵਰਗੀ ਆ।
ਹਾਂ, ਬਰਕਤ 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 ਬਰਕਤ।
ਤੇਰੇ ਵਰਗਾ ਨਾ ਹੋਵੇ, ਮਾੜਾ ਮੋਟੀ ਮਾਂ ਪਰ ਵੀ ਚਾਹੀਦੀ, ਨਵੀਂ ਵਰਗੀ ਤੇ ਚਾਹੀਦੀ ਆ। ਫਿਰ ਦੇਖ।
ਕਿਆ ਹੋ ਗਿਆ ਤੈਨੂੰ? ਬਾਹਰ ਹੋ ਗਿਆ ਤੈਨੂੰ ਯਾਰ।
ਚਲੋ ਜੀ, ਹੁਣ ਪਹਿਲਾਂ ਚਾਹ ਪਾਣੀ ਪੀ ਲਈਏ। ਹੋਰ ਮਾਸੀ ਜੀ ਨੂੰ ਠੀਕ ਸੀ ਸਾਰੇ?
ਸਾਰੇ ਠੀਕ ਠਾਕ।
ਅੱਛਾ, ਛੁੱਟੀ ਹੋ ਗਈ ਹੈ ਨਾ?
ਹੂੰ, ਛੁੱਟੀ ਹੋ ਗਈ, ਕੱਲ੍ਹ ਮਿਲ ਗਈ ਛੁੱਟੀ ਤੇ ਘਰੇ ਆ ਗਿਆ ਅੱਜ।
ਹੁਣ ਕਦ ਲੈ ਕੇ ਆਉਣੇ ਘਰ ਨੂੰ?
ਦੇਖਦਾ ਕੱਲ੍ਹ ਨੂੰ ਤੇ ਲੈ ਕੇ ਆਉਂਗਾ।
ਇੱਕ ਅੱਧੇ ਦਿਨ ਚ ਲਿਆਉਂਗਾ?
ਸਵਾ ਸਵਾ ਹਫ਼ਤਾ ਦਾ, ਸਵਾ ਦਾ ਮਹੀਨਾ ਰਹਿਣਾ ਪੈਣਾ, ਸਵਾ ਮਹੀਨੇ ਬਾਅਦ ਰਹਿਣਾ ਪੈਂਦਾ।
ਸਵਾ ਮਹੀਨੇ ਬਾਅਦ ਆਊ।
ਜ਼ਰੂਰੀ ਨਹੀਂ ਹੁੰਦਾ ਬਿੱਟੂ। ਆਹ ਦੇਖ ਲਓ ਜੀ, ਤਾਇਆ ਵੀ ਵਿੱਚ ਬੋਲਦਾ।
ਚਾਹੀਦਾ ਹੁੰਦਾ ਸਵਾ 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 ਮਹੀਨੇ ਬਾਅਦ।
ਜੇ ਸਾਡਾ ਨਾ ਜੀ ਲੱਗਿਆ ਸੀ ਪਹਿਲਾਂ ਲਿਆਏ ਫੇਰ
ਪਹਿਲਾਂ ਲਿਆਓ, ਮੈਨੂੰ ਕੀ ਕਹਿਣਾ।
ਹੈਂ। ਜੇ ਗਿਆਰਾਂ ਦਿਨ ਦੀ ਕਰਕੇ ਲਿਆਈ ਐ ਤਾਂ ਹੁਣ ਮੇਰੀ ਗੱਲ, ਮਨਿੰਦਰ ਨੂੰ ਅਸੀਂ ਸੱਤ ਦਿਨ ਦਾ ਲਿਆਏ ਤੀ, ਮਨਿੰਦਰ ਬਿਮਾਰ ਹੋ ਗਿਆ ਤੀ, ਸੱਤਵੇਂ ਦਿਨ ਉਰੇ ਆ ਗਿਆ ਤੀ ਮਨਿੰਦਰ।
ਐਵੇਂ ਜਿੰਨੇ ਮਰਜ਼ੀ ਲੈ ਜਾਓ।
ਹੈਂ,
ਤੇ ਦਿਨਾ ਲੈ ਫੜ।
ਚੱਲ ਹੁਣ ਤਾਇਆ ਤਾਂ ਕਹਿੰਦਾ ਜਦ ਮਰਜ਼ੀ ਲਿਆਓ ਭਾਈ।
ਹਾਂ।
ਹੈ ਮੈਨੂੰ ਕਦ ਲਈ ਇੱਕੀ ਦਿਨ ਦੀ ਕਰ ਲਈਏ
ਇੱਕੀ ਦਿਨ ਕਰਕੇ ਲਿਆਉਂਦੇ ਨੇ।
ਹੈਨਾ, ਇੱਕੀ ਦਿਨ ਦਾ ਉਹਨਾਂ ਨੂੰ ਕਿਹਾ ਮੱਥਾ ਟੇਕ ਦਿਓ ਵੀ ਭਾਈ ਅਸੀਂ ਲੈ ਜੂਗੇ ਫਿਰ। ਕਿ ਹੁਣ ਭਾਈ ਦਾਦੀ ਦਾ ਜੀ ਲਾ, ਦਾਦੀ ਨੇ ਤਾਂ ਖਿਲਾਉਣੀ ਆ।
ਕਿਆ ਹੋ ਗਿਆ ਤੈਨੂੰ?
ਇਹਨਾਂ ਨੇ ਦੋਨਾਂ ਨੇ ਲੜਿਆ ਕਰਨਾ, ਇੱਕ ਇੱਕ ਗਿਆਰਾਂ ਮਹੀਨੇ ਦਾ ਭਾਈ
ਤੈਨੂੰ ਬਾਹਰ ਬਾਹਰ ਹੋ ਗਿਆ, ਤੈਨੂੰ ਬਾਹਰ ਹੋ ਗਿਆ, ਬਾਹਰ ਬਾਹਰ ਹੋ ਗਿਆ।
ਗਿਆ ਗਿਆ ਉਹ ਇੱਕ ਗਿਆਰਾਂ ਦਿਨ, ਗਿਆਰਾਂ ਮਹੀਨੇ, ਉਹ ਗਿਆਰਵਾਂ ਮਹੀਨਾ ਲੱਗ ਗਿਆ ਨੂੰ।
ਇੱਕ ਇੱਕ ਸਾਲ ਦਾ।
ਗਿਆਰਾਂ ਮਹੀਨੇ ਦੋ ਦਿਨ ਦਾ ਫਰਕ ਇਹਨਾਂ ਦਾ, ਪੰਦਰਾਂ ਦਾ ਇਹਦਾ, ਸੋਲਾਂ, ਸਤਾਰਾਂ, ਅਠਾਰਾਂ ਤਾਂ ਹੋ ਗਈ ਉਹ। ਇੱਧਰ ਪਾਪਾ ਨਾਲ ਤੋਂ ਆਪਣੇ ਨਾਲ ਭਾਈ ਇਹ ਇਹ ਸੇਮ ਸੇਮ ਮਹੀਨੇ 'ਚ ਹੋ ਗਏ। ਪਾਪਾ ਦਾ ਹੈਗਾ ਨੌ ਦਾ, ਉਹਦਾ ਅਠਾਰਾਂ ਦਾ।
ਹੂੰ, ਸਤਾਰਾਂ ਦਾ।
ਸਤਾਰਾਂ ਨਾ, ਅਠਾਰਾਂ ਨੂੰ ਹੋਈ ਆ।
ਸਤਾਰਾਂ ਨੂੰ।
ਸਤਾਰਾਂ
ਸਤਾਰਾਂ ਨੂੰ ਢਾਈ ਵਜੇ, ਉਹ ਸਵੇਰ ਦੀ ਆ ਉਹ। ਸਵੇਰੇ ਕਿੱਥੇ ਗਿਣੂਗੇ ਤੁਸੀਂ ਰਾਤ ਦਾ? ਅਠਾਰਾਂ ਗਿਣੂਗੇ। ਦੂਆ ਦਿਨ ਨਹੀਂ ਚੜ੍ਹ ਕੇ ਢਾਈ ਵਜੇ ਤੋਂ ਬਾਅਦ, ਬਾਰਾਂ ਵਜੇ ਤੋਂ ਬਾਅਦ ਦੂਆ ਦਿਨ ਚੜ੍ਹਦਾ।
ਅਠਾਰਾਂ ਤਰੀਕ ਦੀ।
ਚੱਲ ਹੁਣ ਅਸੀਂ ਇਕੱਠੇ ਹੀ ਜਨਮ ਦਿਨ ਮਨਾ ਲਿਆ ਕਰਨੇ ਆ। ਕਹਿੰਦਾ ਇਹ ਮਾਮਾ ਹੈ ਪੁੱਤ। ਲੈ ਜਾ ਨਾਲੇ ਬਿੱਟੂ।
ਅਸੀਂ ਹੋਰ ਪਾਸੇ ਜਾਣਾ, ਚੱਲ ਚੱਲੀਏ, ਆ ਜਾ।
ਹੁਣ ਕਿੱਥੇ ਜਾਣਾ?
ਅਸੀਂ ਹੋਰ ਪਾਸੇ ਡੱਬੇ ਦੇ ਕੇ ਆਣੇ ਆ, ਉੱਥੇ ਤੂਰਾਂ ਕਢਾਣੀ ਗਾਹਾਂ, ਫਿਰ ਇੱਧਰ ਨਾਭਾ।
ਹਾਂ, ਕੋਈ ਛੱਡਣਾ ਨਹੀਂ ਅੱਜ ਰਾਹ ਹੈ, ਅੱਜ ਟੂਰ ਤੇ ਨਿਕਲ ਗਏ ਹੈ।
ਉਹ ਨਹੀਂ ਛੱਡਣਾ ਅੱਜ।
ਚੱਲੀਏ ਚੱਲੀਏ ਆਪਾਂ ਡੱਬੇ ਦੇ ਗਏ ਮਾਸੀ ਕੋਲ ਚੱਲੀਏ, ਚੱਲੀਏ ਮਾਸੀ ਕੋਲ।
ਉਹ ਤਾਂ ਤਿਆਰ ਆ, ਕਹਿੰਦਾ ਚੱਲ ਮੋਟਰਸਾਈਕਲ ਤੇ ਚੱਲ, ਮੋਟਰਸਾਈਕਲ ਤੇ ਤਿਆਰ।
ਨਹੀਂ, ਚੱਲ ਮਾਸੀ ਕੋਲ ਚੱਲੀਏ, ਚੱਲ ਚੱਲੀਏ,
ਜਾ ਜਾ, ਜੇ ਲੰਘ ਜਾ ਹੁਣ ਲੰਬੇ ਰੂਟਾਂ ਤੇ ਤੁਰਨਾ।
ਚੱਲ ਚੱਲੀਏ ਮਾਸੀ ਕੋਲ।
ਲੈ ਫੜ, ਮੈਂ ਤੁਹਾਨੂੰ ਖਾਲੀ ਤੇ ਦਿੰਦੀ ਆ। ਨਹੀਂ ਨਾ ਨਾ ਨਹੀਂ, ਓਏ ਖਾ ਉਹ ਮੇਰੀ ਇਹਦੇ ਇਹਦੇ ਮੈਂ ਫੜ ਲੈਣੇ, ਇਹਦੇ ਮੈਂ ਫੜ ਲੈਣੇ, ਲੈ ਬਿੱਟੂ ਤੈਨੂੰ ਖਾਲੀ।
ਨਾ ਨਾ ਬਾਈ, ਰਹਿਣ ਦੇ, ਰਹਿਣ ਦੇ। ਆ ਲੈ ਫੜ, ਆ ਖੜ ਜਾ, ਖੜ ਜਾ, ਲੈ ਅਗਰ ਲੈ।
ਉਹ ਨਹੀਂ, ਖਾਲੀ ਦੇ ਬੁੱਗੇ, ਕੋਈ ਨਾ, ਮਸੀ
ਨਹੀਂ।
ਠੀਕ ਆ, ਚੀਜੀ ਖਾ ਲੈ।
ਮਸੀ ਪਰਮਾਤਮਾ ਨੇ ਡੱਬਾ। ਨਹੀਂ ਨਹੀਂ ਨਹੀਂ, ਮਾਮੇ ਨੂੰ ਦੇ, ਮਾਮੇ ਨੂੰ ਦੇ।
ਨਹੀਂ ਨਹੀਂ, ਲੈ ਚੀਜੀ ਖਾ ਲੈ।
ਉਹ ਮੈਂ ਰੱਖ ਲੈ ਸੌ ਰੁਪਈਆ।
ਨਹੀਂ ਨਹੀਂ, ਚੀਜੀ ਵਾਹ, ਇਹ ਚੀਜੀ ਖਾ ਲਈ।
ਔਰ ਪਿਆ ਤੇ ਇਹਦੇ ਕੰਸ ਪਰ ਤੋਂ ਪਹਿਲਾਂ ਫੜਾਇਆ ਐਨੇ ਥੋੜੀ ਸਾਰਿਆਂ ਦੇ ਦੇਣੇ।
ਲੈ ਲੈ ਆ, ਲੈ ਲੈ, ਕੁਛ ਨਹੀਂ ਹੁੰਦਾ।
ਆਹ ਉਹਦੇ ਪਏ ਕੰਸ। ਉਹ ਨਹੀਂ, ਆ ਆ ਦੇਖ ਮੇਰਾ ਪਿਆ ਬਾਜੇ,
ਚੀਜੀ ਖਾ ਲੈ, ਚੀਜੀ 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 ਚੀਜੀ।
ਆ ਦੇਖ ਮੇਰਾ ਪਿਆ, ਆ ਦੇ ਪਿਆ।
ਬਾ ਕੋਈ ਨਾ, ਚੀਜੀ ਖਾ ਲੈਣ ਦੋ।
ਨਹੀਂ, ਪੂਰਾ ਬੜਾ ਨਹੀਂ ਨਹੀਂ, ਆ ਦੇਖ ਸੌ ਦੇ ਦਾ ਬਿੱਟੂ, ਪਹਿਲਾਂ ਆ ਫੜਾ ਇਹਨੂੰ।
ਚਲ ਆਇਆ ਤੂੰ, ਆਇਆ ਨਹੀਂ।
ਪਹਿਲੇ ਮੈਨੂੰ ਪਹਿਲਾਂ ਸੌ ਰੁਪਏ ਫੜਾਤਾ। ਨਹੀਂ ਨਹੀਂ, ਉਹਨੂੰ ਫੜਾ ਦੇ ਜਾਂਦੇ ਹੁਣ।
ਬਾਏ।
ਫੜ ਫੜ ਫੜ। ਉਹ ਚੱਲ ਠੀਕ ਆ, ਮਾਰ ਜੀ ਹੁਣ ਕਿਹੜਾ ਤੇ ਬਾਕੀ ਆਪਾਂ ਸਲਾਹ ਕਰਦੇ, ਠੀਕ ਆ।
ਓਕੇ ਬਾਏ।
ਅਸੀਂ ਤਾਂ ਜੀ ਕਹਿੰਦੇ ਛੇਤੀ ਲਿਆ ਬਰਕਤ, ਹੁਣ ਸਾਡਾ ਵੀ ਨਹੀਂ ਜੀ ਲੱਗਦਾ।
ਠੀਕ ਆ, ਠੀਕ ਆ, ਜਾਈਏ ਆ ਜਾ ਜੀ ਫਿਰ, ਆ ਜਾ।
ਤੂੰ ਛੇਤੀ ਤੋਂ ਛੇਤੀ ਘਰ ਨੂੰ ਆ ਜਾਓ। ਕਿ ਆਉਂਗਾ ਮਾਮੇ ਮੈਂ, ਕਿ ਮਾੜੇ ਠੀਕ ਹੋ ਜਾਵੇ ਫੇਰ ਆਉਂਗਾ ਮੈਂ। ਇਹਦੇ ਕਰਕੇ ਤਾਂ ਕਿਤੇ ਜਾ ਨਹੀਂ ਹੁੰਦਾ। ਆ ਮੋਟਰਸਾਈਕਲ ਤੇ ਚੱਲ ਫੇਰ, ਮੋਟਰਸਾਈਕਲ ਤੱਕ ਚੱਲ, ਚੱਲ ਮੋਟਰਸਾਈਕਲ ਉੱਠ।
ਚਲ ਆਇਆ, ਮੋਟਰਸਾਈਕਲ ਚੱਲੀਏ। ਚਾਬੀ ਮਿਲਾ ਉੱਥੇ ਵੀ ਤੇਰੇ ਕੋਲ ਰੱਖ ਲਈ।
ਵਿੱਚੇ ਆ, ਵਿੱਚੇ ਆ।
ਚਲੋ ਠੀਕ ਹੈ ਜੀ, ਹੁਣ ਚੱਲੇ ਘਰ ਨੂੰ ਆਪਣੇ।
ਆ ਆਇਆ, ਮੋਟਰਸਾਈਕਲ ਚੱਲੀਏ। ਪੀ ਤੇ ਚੱਲੀਏ ਆਪਾਂ, ਪੀ ਤੇ, ਪੀ ਤੇ ਚੱਲੀਏ, ਪੀ ਤੇ, ਪੀ ਤੇ ਲਾ।
ਤੇ ਪਰਮਾਤਮਾ ਸਭ ਨੂੰ ਦੁੱਧ ਪੁੱਤ ਦੀ ਦਾਤ, ਸਭ ਨੂੰ ਧੀਆਂ ਦੀ, ਸਭ ਨੂੰ ਦਵੇ ਪਰਮਾਤਮਾ ਚੜ੍ਹ।
ਚੱਲ ਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਮੈਂ ਆਇਆ ਜੀ, ਮੈਂ ਆਪਣੀ ਮੰਮਾ ਕੋਲ ਗ- ਸਕੂਲ ਤੇ ਹੀ ਪੜ੍ਹ ਪੁੜ ਕੇ, ਤੇ ਪਾਪਾ ਆ ਗਏ ਜੀ। ਹੁਣ ਹੁਣ ਮੰਮੀ ਨਾਲ ਸਾਨੂੰ ਮੁਲਾਕਾਤ ਕਰਾਉਣੀ ਹੈ। ਮੰਮਾ, ਕਿਆ ਹੈ?
ਪਤਾ ਕਿਆ ਚੱਕਰ ਆ ਮਨਿੰਦਰ, ਤੇਰਾ ਮਾਮਾ ਆਇਆ ਸੀ ਹਨਾ, ਪਾਪਾ ਤਾਂ ਬਾਹਰ ਗਿਆ ਸੀ।
ਹਾਂ ਹਾਂ,
ਮੈਂ ਕਿਹਾ ਨਾਲੇ ਪਾਪਾ ਨੂੰ ਭਾਈ ਬਰਫੀ ਖਿਲਾ ਦਈਏ ਤੇ ਪਰ ਵੈਸੇ ਡੱਬਾ ਹੀ ਲੈ ਚੱਲਦੇ ਹਾਂ, ਕਿੱਟ ਚੱਕ ਲੈ, ਕੌਲੀ ਲੈ ਚੱਲਦੇ ਨਾਲ ਢਿੱਲੀ ਕਰ।
ਪਾਪਾ ਨੂੰ ਦੱਸਣਾ ਨਹੀਂ, ਦੱਸਣਾ ਨਹੀਂ, ਠੀਕ ਆ?
ਪਾਪਾ ਨੂੰ ਪਤਾ ਵੀ ਨਹੀਂ ਹੈਗਾ, ਹੁਣ ਦੱਸਣਾ ਤਾਂ ਪੈਣਾ ਪੁੱਤ। ਘਰ ਸਭ ਤੋਂ ਬੜਾ ਤਾਂ ਮੇਨ ਤਾਂ ਪਾਪਾ ਹੈ ਆਪਣੇ ਘਰ 'ਚ ਉਰੇ ਤੋਂ ਮਤਲਬ।
ਹਾਂ, ਪਰ ਪਾਪਾ ਹੀ ਲਿਆ ਕੇ ਦਿੰਦਾ ਕੁਛ ਵੀ।
ਚਲੋ ਬਈ ਮੰਮੀ ਹੈ, ਫਿਰ ਇਹਦੇ ਬਾਅਦ ਤਾਂ ਪਾਪਾ ਹੀ ਆ।
ਹਾਂ, ਪਾਪਾ ਤੋਂ ਪਹਿਲਾਂ ਪਾਪਾ ਹੀ ਆ।
ਓਹੋ, ਤੁਸੀਂ ਕੜਾਹੀ ਚ ਲੱਗੇ।
ਆ ਤੇਰੀ।
ਨਾ ਹੁਣ ਕਿਆ ਕਰਾਂ ਮੈਂ? ਲੈ ਫੜੀ।
ਆ ਲਓ ਜੀ, ਬਰਫੀ ਨਾਲ ਮੂੰਹ ਮਿੱਠਾ ਵੀ ਕਰੋ ਹੁਣ।
ਹਾਂ, ਡੱਬਾ ਕਾਹਦਾ ਲਿਆਂਦਾ ਬਈ ਆ?
ਇਹ ਆਇਆ ਬਰਕਤ।
ਤਾਂ ਰੋਟੀ ਖਾ ਲਵਾਂਗੇ, ਰਹਿਣ ਦੇਵਾਂ?
ਹਾਂ, ਇਹ ਵੀ ਖਾ ਲਓ ਤੇ ਇੱਥੇ ਰੱਖ ਲੈਂਦੇ ਨੇ ਆਪਾਂ। ਇਹ ਆਇਆ ਬਰਕਤ ਦਾ ਡੱਬਾ।
ਇਹ ਮੇਰੀ ਮੇਰੀ ਭਤੀਜੀ ਦਾ।
ਕਿਹੜੀ ਬਰਕਤ? ਅੱਛਾ, ਹੂੰ,
ਹਾਂ, ਅੱਜ ਭਾਈ ਦੋਏ ਭਾਈ ਆਏ ਸੀ।
ਲੈ ਫੇਰ ਤਾਂ ਵੀ ਮਿੱਠਾ ਮੂੰਹ ਕਰਨ ਦਾ ਬਣਦਾ ਵੀ ਆ।
ਹਾਂ
ਤੇ ਲਓ ਪਹਿਲਾਂ ਤੁਸੀਂ ਵੀ ਖਾ ਲਓ ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਤੇ ਤੁਸੀਂ ਵੀ ਖਾਓ। ਸੱਚੀ ਗੱਲ ਹੈ ਜੀ, ਮੈਂ ਵੀ ਭੁੱਲ ਗਈ ਸੀ ਤੁਹਾਨੂੰ ਕਹਿਣਾ, ਤੁਹਾਨੂੰ ਵੀ ਸਾਰਿਆਂ ਨੂੰ ਕਰੋ ਮੂੰਹ ਮਿੱਠਾ ਕੇ ਆਓ ਜੀ।
ਤੁਸੀਂ ਜ਼ਰੂਰ ਆਇਓ ਜੀ।
ਤੇ ਅੱਜ ਆਏ ਦੀ ਲੱਡੂ ਤੇ ਬਿੱਟੂ ਦੋਵੇਂ ਭਾਈ, ਦੋਵੇਂ ਡੱਬਾ ਦੇ ਕੇ ਗਏ, ਸਾਰੇ ਪਾਸੇ ਮਤਲਬ ਦੇ ਗਏ, ਜਿੱਦਾਂ ਮਾਜਰੀ ਹੋਰ ਪਤਾ ਨਹੀਂ ਕਿੱਥੇ ਕਿੱਥੇ ਗਏ ਨੇ ਹਜੇ। ਉਹਨੂੰ ਛੁੱਟੀ ਦੀ ਫਿਰ ਉਹ ਕਹਿੰਦਾ ਅੱਜ ਮੈਂ ਸਾਰੇ ਘੁੰਮ
ਜਿੱਦਾਂ ਕਿ ਉਰੇ ਮਾਜਰੀ, ਫੇਰ ਪਤਾ ਨਹੀਂ ਕਿੱਥੇ ਕਿੱਥੇ ਗਏ।
ਵੀ ਨਹੀਂ, ਫਿਰ ਪਤਾ ਨਹੀਂ ਪਹਿਲਾਂ ਕਢਾਣੀ ਗਏ ਨੇ ਕਿ ਨਾਭੇ ਕਿ ਕਿੱਥੇ ਗਏ ਨੇ, ਇਹ ਨਹੀਂ ਮੈਨੂੰ ਪਤਾ ਹੈਗਾ। ਵੀ ਉਰੇ ਤੋਂ ਫਿਰ ਚਲੇ ਗਏ ਤੇ ਉਹ ਜ਼ਿਆਦਾ ਟਾਈਮ ਨਹੀਂ ਬੈਠੇ ਹੈਗੇ।
ਹੂੰ,
ਹਾਂ, ਤੇ ਉਧਰ ਮੰਮੀ ਕੋਲ ਵੀ ਗਏ ਨੇ
ਕਿੱਧਰ?
ਮਾਣੇ ਮਾਜਰੇ ਘਰੇ ਆਪਣੇ।
ਅੱਛਾ ਬੀਬੀ, ਅੱਛਾ ਬੀਬੀ ਕੋਲ ਵੀ ਜਾ ਕੇ ਆਏ।
ਹਾਂ ਪੁੱਤ, ਥੱਲੇ ਨਾ ਚਲ ਜੀ। ਮੰਮੀ ਕੋਲ ਵੀ ਜਾਇਆ, ਮੈਨੂੰ ਕਹਿ ਕੇ ਗਿਆ ਸੀ ਉਰੇ ਤੋਂ, ਕਹਿੰਦਾ ਵੀ ਮੈਂ ਮੈਂ ਕਿਹਾ ਸੀ, ਮੈਂ ਕਿ ਇੱਕੋ ਡੱਬਾ ਬਹੁਤ ਆ ਸਾਨੂੰ, ਸਾਡਾ ਕਿਹੜਾ ਕੁਝ ਕੋਈ ਵੰਡਿਆ ਹੋਇਆ, ਕਹਿੰਦਾ ਹਾਂ ਇੱਕੋ ਹੀ ਆ।
ਹੂੰ, ਸਾਡਾ ਕਿਹੜਾ ਕੋਈ ਵੰਡਿਆ ਹੋਇਆ, ਅਸੀਂ ਇੱਕੋ ਹੀ ਆ। ਕਾਹਦੀ ਡਿਊਟੀ ਬੇਸ਼ੱਕ ਕਰਦੇ ਆ, ਪਰ ਸਾਡਾ ਜਿਹੜਾ ਕਾਰਜਕਾਰ ਆ ਸਾਡਾ ਕਹਿੰਦਾ ਇੱਕੋ ਹੀ ਆ।
ਹਾਂ, ਮੈਂ ਤਾਂ ਕਿਹਾ ਸੀ, ਪਰ ਉਹ ਕਹਿੰਦਾ ਨਹੀਂ ਵੀ ਮੈਂ ਨਾਲੇ ਮੰਮੀ ਨੂੰ ਮਿਲ ਜੂੰਗਾ, ਵੀ ਹੁਣ ਤੂੰ ਕਿੱਥੇ ਜਾਊਂਗੀ, ਫਿਰ ਛੱਡਣ ਦਾ ਔਖਾ ਨਾ ਨਿਆਣਿਆਂ ਨਾਲ, ਨਾ ਡਿਊਟੀ ਤੇ ਨਹੀਂ ਕੋਈ ਜੀਜਾ ਬਾਹਰ ਗਿਆ ਹੋਇਆ ਵੀ, ਨਾਲੇ ਮੈਂ ਉੱਥੇ ਫਿਰ ਨਾਲੇ ਜਿਹੜਾ ਉਹਦੇ ਇੱਕ ਦੋ ਮਿੱਤਰ ਆ ਭਾਈ, ਮਿੱਤਰ ਵੀ ਸਾਰਿਆਂ ਨੂੰ ਕਹਿੰਦਾ ਮੈਂ ਭਾਈ ਆਪਣਾ ਡੱਬਾ ਦੇ ਕੇ ਆਉਣਾ।
ਹੂੰ ਹੂੰ
ਮਹਾਰਾਜ ਨੇ ਮਸੀਂ ਦਿਨ ਲਿਆਂਦਾ, ਮਸੀਂ ਖਿਡੌਣਾ ਲਿਆਂਦਾ ਘਰ 'ਚ ਹਨਾ।
ਬਿਲਕੁਲ। ਦੇਖੋ ਭਾਈ, ਬਹੁਤ ਖੁਸ਼ੀ ਦਾ ਦਿਨ ਆਇਆ।
ਹੂੰ
ਪਰਮਾਤਮਾ ਇਦਾਂ ਹੀ ਸਭ ਦੀਆਂ ਧੀਆਂ ਨੂੰ ਤੰਦਰੁਸਤੀ ਬਖਸ਼ੇ।
ਹੂੰ
ਸਭ ਤੋਂ ਵੱਡੀ ਗੱਲ ਇਹ ਆ, ਨਾਰਮਲ ਹੋਇਆ ਕਹਿੰਦਾ
ਹਾਂ, ਨਾਰਮਲ ਛੋਟਾ ਆਪਰੇਸ਼ਨ ਤਾਂ ਹੁੰਦਾ ਹੀ ਹੁੰਦਾ ਮਹਿੰਦਰ ਡੈਡੀ।
ਨਾਰਮਲ ਹੈ, ਆਉਂ ਤਾਂ ਬੜਾ ਆਪਰੇਸ਼ਨ ਦੀ ਨੌ।
ਹਾਂ ਹਾਂ ਹਾਂ, ਨਹੀਂ ਨਹੀਂ ਨਹੀਂ, ਬੜਾ ਆਪਰੇਸ਼ਨ ਨਹੀਂ ਹੈਗਾ।
ਚਲੋ ਤਾਂ ਵੀ ਸ਼ੁਕਰ ਆ, ਕਿਉਂਕਿ ਪਰਮਾਤਮਾ ਨੇ ਭਾਈ ਚਾਹੇ ਧੀ ਹੈ ਚਾਹੇ ਪੁੱਤ ਆ, ਪਰ ਧੀਆਂ ਪੁੱਤਾਂ ਨਾਲੋਂ ਵੀ ਵੱਧ ਕੇ, ਠੀਕ ਆ।
ਹੂੰ
ਬਾਕੀ ਜੋ ਪਰਮਾਤਮਾ ਨੇ ਦੇਣ ਦੇਣੀ ਆ, ਜੋ ਕਰਨਾ, ਉਹ ਤਾਂ ਪਰਮਾਤਮਾ ਨੇ ਦੇ ਹੀ ਦੇਣਾ।
ਹੂੰ
ਬਾਕੀ ਬੰਦੇ ਦੇ ਕਰਮ ਕਰਮ ਸਿੱਧੇ ਹੋਣ ਤਾਂ ਸਾਰਾ ਕੁਝ ਹੋ ਜਾਂਦਾ।
ਤੇ ਬਾਕੀ ਧੰਨਵਾਦ ਜੀ ਮਨਿੰਦਰ ਦੇ ਡੈਡੀ ਦਾ, ਮੈਂ ਹਰ ਵਾਰੀ ਕਹਿਣੀ ਹੁੰਦੀ ਹਾਂ, ਫਰਜ਼ ਵੀ ਹੈ ਮੇਰਾ ਕਹਿਣ ਦਾ ਜੇ ਹਨਾ, ਵੀ ਉਹ ਦਿਨ ਮੇਰੇ ਭਾਈ ਦਾ ਚਲੋ ਸੰਜੋਗ ਭੀੜੇ, ਕਹਿੰਦੇ ਇੱਕ ਦੂਆ ਹੀ ਹੁੰਦਾ ਮਿਲਾਉਣੇ ਵਾਲਾ ਹਨਾ, ਜੋੜੀਆਂ ਚਲੋ ਉੱਪਰ ਤੋਂ ਬਣ ਕੇ ਆਉਂਦੀ ਹੈ, ਪਰ ਜਿਹੜਾ ਮੂਹਰੇ ਮਿਲਾਪ ਕਰਾਉਣੇ ਵਾਲਾ ਹੁੰਦਾ ਨਾ, ਉਹ ਸਭ ਤੋਂ ਬੜਾ ਹੁੰਦਾ।
ਕਾਹਦਾ? ਹਾਂ,
ਤੇ ਮਨਿੰਦਰ ਦੇ ਡੈਡੀ ਨੇ ਕਿਸੇ ਦਿਨ ਚਲੋ ਰਿਸ਼ਤਾ ਕਰਾਤਾ ਤੀ, ਵਧੀਆ ਘਰ ਬੰਨ ਹੋ ਗਿਆ, ਤੇ ਅੱਜ ਘਰ 'ਚ ਖਿਡੌਣਾ ਵੀ ਆ ਗਿਆ ਸਾਡੇ ਹਨਾ। ਪਰਮਾਤਮਾ ਇਹਨਾਂ ਨੂੰ ਵੀ ਰਾਜੀ ਰੱਖੇ ਤੇ ਮੇਰੇ ਭਾਈ ਨੂੰ, ਮੇਰੀ ਭਤੀਜੀ ਨੂੰ ਸਭ ਤੋਂ ਵੱਧ ਬਰਕਤ ਨਾਲ ਦੇਖ ਲਓ ਤੁਸੀਂ ਕਿੰਨੀ ਬਰਕਤ ਲੈ ਕੇ ਆਏ, ਅੱਜ ਫੇਰ ਸਾਡੇ ਘਰ ਮਠਿਆਈ ਆ ਗਈ ਹੋਰ।
ਗੱਲ ਪੱਕੀ ਆ। ਮਠਿਆਈ ਚੰਗੀ ਗੱਲ ਆ ਵੈਸੇ ਵੈਸੇ ਦੇਖ, ਪਰ ਕਹਿੰਦੇ ਨੇ ਹੁੰਦੇ ਵੀ ਜੋੜੀਆਂ ਜਿਹੜੀਆਂ ਬਣਦੀਆਂ, ਬਣਾਉਂਦਾ ਤਾਂ ਉੱਪਰ ਤੋਂ ਹੀ ਆ ਪ੍ਰਮਾਤਮਾ, ਉਹ ਲੇਖਾਂ ਦੇ ਵਿੱਚ ਲਿਖਿਆ ਹੁੰਦਾ, ਪਰ ਬੰਦਾ ਇੱਕ ਦੂਜੇ ਦਾ ਜਰੀਆ ਬਣ ਜਾਂਦਾ।
ਹਾਂ, ਸੱਚੀ ਗੱਲ ਹੈ ਜੀ। ਹਾਂ, ਪਰ ਮਿਲਾਉਣੇ ਹਾਂ ਜਰੀਆ ਬਣ ਜਾਂਦਾ ਹੈ, ਸਹੀ ਗੱਲ ਹੈ।
ਠੀਕ ਆ ਭਾਈ, ਉਹਨਾਂ ਦੇ ਕਰਮਾਂ ਵਿੱਚ ਤਾਂ ਉਹਨਾਂ ਦਾ ਮਿਲਾਪ, ਆਪਾਂ ਦਾ ਇੱਕ ਜਰੀਆ ਬਣ ਗਏ, ਉਹਨਾਂ ਦਾ ਘਰ ਬਸ ਗਿਆ।
ਹਾਂ ਹਾਂ, ਜਰੀਆ ਬਣ ਗਿਆ, ਸਹੀ ਗੱਲ ਹੈ, ਸਹੀ ਗੱਲ
ਜੇ ਸਾਡੇ ਵਰਗਾ ਕੋਈ ਜਾਊ, ਚਾਹ ਪਾਣੀ ਤਾਂ ਜਾ ਕੇ ਪੀਊ, ਜੇ ਘਰ ਨੂੰ ਜਿੰਦੇ ਲੱਗੇ ਹੋਣ ਤਾਂ ਅਸੀਂ ਕਰੂੰਗੇ ਕਿਆ?
ਵੀ ਸਹੀ ਗੱਲ ਹੈ ਜੀ।
ਠੀਕ ਆ, ਰਿਸ਼ਤੇਦਾਰੀਆਂ ਹੁੰਦੀਆਂ ਇਹ ਮਿਲਣ ਵਰਤਣ ਨੂੰ।
ਮਿਲਣ ਵਰਤਣ ਵਾਲੀ ਸਹੀ।
ਲੜਾਈ ਝਗੜਾ ਤਾਂ ਚਾਹੇ ਹੁਣ ਡੰਡੇ ਸੋਟੇ ਚੱਕ ਲਾ, ਵਿਗੜ ਜਾਣੀਆਂ।
ਉਹ ਉਹ ਤਾਂ ਜਿਉਂਦੇ ਜੀਆਂ ਨਾਲ ਹੁੰਦੇ ਹੀ ਹੁੰਦੇ ਆ, ਕੋਈ ਵੀ ਹੋਵੇ, ਚਾਹੇ ਚਾਰ ਭਾਂਡੇ ਸਭ ਦੇ ਖੜਕਦੇ ਨੇ, ਕੋਈ ਅੰਦਰ ਖੜਕਾ ਲੈਂਦਾ, ਕੋਈ ਬਾਹਰ ਖੜਕਾ ਲੈਂਦਾ।
ਹਾਂ, ਜੂਦੇ ਜੂਦੇ
ਇਹਦਾ ਜੇ ਨਾ ਵੀ ਖੜਕਣ, ਜ਼ਿੰਦਗੀ ਦਾ ਨਹੀਂ ਪਤਾ ਲੱਗਦਾ ਹੈਗਾ, ਹਨਾ।
ਪਤਾ ਨਹੀਂ ਲੱਗਦਾ।
ਤੇ ਪਰਮਾਤਮਾ ਬਸ ਸਭ ਨੂੰ ਰਾਜੀ ਰੱਖੇ। ਜਿੱਦਾਂ ਸਾਡੇ ਪਹਿਲਾਂ ਹਰਗੁਣ ਆ ਗਈ, ਹੁਣ ਸਾਡੇ ਬਰਕਤ ਵੀ, ਪਰਮਾਤਮਾ ਸਭ ਦੇ ਬੱਚਿਆਂ ਨੂੰ ਚੜ੍ਹਦੀ ਕਲਾ
ਲੋਹੜੀਆਂ ਸਾਡੇ ਹੋ ਗਈਆਂ ਜੀ ਇਕੱਠੀਆਂ।
ਹਾਂ
ਹੁਣ ਲੋਹੜੀਆਂ ਜਿਹੜੀਆਂ ਇਕੱਠੀਆਂ ਹੋਈਆਂ, ਦੇਖਦੇ ਆ ਸਭ ਤੋਂ ਪਹਿਲਾਂ ਕਿਹੜਾ ਕਰਦਾ ਹਮਲਾ, ਕਿਹਨੇ ਹੁਣ ਰੱਖਣਾ ਪ੍ਰੋਗਰਾਮ।
ਹਾਂ, ਸਹੀ ਗੱਲ ਹੈ, ਸਹੀ ਗੱਲ। ਹਾਂ, ਧੀਆਂ ਤਾਂ ਘਰ ਦੀਆਂ ਰਾਣੀਆਂ ਹੁੰਦੀਆਂ ਨੇ।
ਤੇ ਭਾਈ ਦੇਖੋ ਧੀਆਂ ਰਾਣੀਆਂ,
ਹਾਂ, ਉਹ ਵੀ ਰਾਜੇ ਨੇ ਜਿਨ੍ਹਾਂ ਦੇ ਘਰ ਜਨਮ ਲੈਂਦੇ ਨੇ, ਜਿਨ੍ਹਾਂ
ਸਭ ਤੋਂ ਵੱਡਾ ਸਭ ਤੋਂ ਵੱਡਾ ਜਿਹੜਾ ਹੁੰਦਾ ਧੀ ਦਾ, ਜਿਹਨੇ ਇੱਕ ਘਰ ਤੋਂ ਦੂਜਾ ਘਰ ਜਾ ਕੇ ਵਸਾਉਣਾ ਹੈ, ਦੂਜੇ ਘਰ ਦੋ ਜੋੜਦੀ ਆ, ਪਰ ਉਹਦਾ ਦੋਹਾਂ ਘਰਾਂ ਦੇ ਵਿੱਚੋਂ ਕੋਈ ਅਸਲੀ ਘਰ ਨਹੀਂ ਹੁੰਦਾ।
ਧੀ ਦਾ ਸੱਚੀ ਦੋ ਘਰ ਜੋੜਦੀ ਹੈ ਧੀ। ਹੂੰ,
ਦੇਖ ਸਹੁਰੇ ਘਰ 'ਚ ਵੀ ਤੂੰ ਬਗਾਨੀ ਆ, ਤੂੰ ਫਲਾਣਾ, ਤੂੰ ਧਮਕਾਣਾ।
ਸਹੀ ਗੱਲ। ਹੂੰ,
ਪਰ ਹੁਣ ਜਿਹੜਾ ਸਮਾਂ ਆ ਗਿਆ, ਬਹੁਤ ਬਹੁਤ ਲੋਕ ਸਮਝਦਾਰ ਵੀ ਹੋ ਗਏ, ਤਾਂ ਕਿ ਧੀਆਂ ਨੂੰ ਉਹ ਧੱਕੇ ਨਹੀਂ ਦਿੰਦੇ, ਧੀਆਂ ਨੂੰ ਆਪਣੇ ਘਰ ਦੀ ਇੱਕ ਕਿਆ ਕਹਿੰਦੇ ਨੇ ਇਹਨੂੰ, ਲక్ష్ਮੀ, ਇਹ ਜਿਵੇਂ ਆਪਾਂ ਕਹਿੰਦੇ ਲక్ష్ਮੀ ਮੰਨਦੇ ਆ, ਬਰਕਤ ਸਮਝਦੇ ਆ ਹਨਾ ਧੀ ਨੂੰ।
ਹਾਂ ਹਾਂ, ਕਹਿੰਦਾ ਮੈਨੂੰ ਵੀ ਖੜਾ ਲਓ। ਹਾਂ, ਹੂੰ ਹੂੰ।
ਪਹਿਲਾਂ ਹੁੰਦਾ ਤਾਂ ਪਿਛਲੇ ਟਾਈਮ ਦੇ ਵਿੱਚ ਲੋਕ ਚਲੋ ਕਹਿੰਦੇ ਹੁੰਦੇ ਤੇ ਹਾਂ
ਹੁਣ ਥੋੜਾ ਸਮਾਂ ਬਦਲ ਵੀ ਰਿਹਾ ਹੈ,
ਬਰਕਤ।
ਸਮਝਦੇ ਹੁੰਦੇ ਤੇ, ਪਰ ਹੁਣ ਭਾਈ ਬਸ ਪਰਮਾਤਮਾ ਉਹ ਧੀ ਰਾਣੀ ਨੂੰ ਬਰਾਬਰ ਕਰੇ, ਜੋੜੇ, ਤੰਦਰੁਸਤ ਰੱਖੇ ਪਰਮਾਤਮਾ।
ਬਦਲ ਰਿਹਾ। ਹੂੰ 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 ਹੂੰ
ਬੜਾ ਖੁਸ਼ੀ ਦਾ ਦਿਨ ਆਇਆ ਤੇ ਹੁਣ ਭਾਈ ਹੁਣ ਸਮਾਂ ਸਾਡਾ ਇਹ ਆ ਵੀ ਹੁਣ ਅਸੀਂ ਦੇਖਣ ਕਰ, ਮੈਂ ਤਾਂ ਵੀਡੀਓ ਕਾਲ ਕਰ ਲੈਣੀ ਆ।
ਹੂੰ। ਹੁਣ ਅਸੀਂ ਦੇਖਣ ਕਾ ਜਾਣਾ, ਹੁਣ ਇਹ ਦੱਸੋ ਫੁੱਫੜ ਆ।
ਹਾਂ,
ਲਾ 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 ਕਰ ਲਾ ਵੀਡੀਓ ਕਾਲ, ਬੇਸ਼ੱਕ ਜੀ ਕਰ ਲਓ। ਮੈਂ ਤਾਂ ਕਿਹਾ ਵੀ ਹੁਣ ਛੇਤੀ ਦੇ ਕੇ ਲਿਆ, ਮੰਮੀ ਵੀ ਕਹੀ ਜਾਂਦੇ ਮੇਰਾ ਜੀ ਨਹੀਂ ਲੱਗਦਾ, ਕਹਿੰਦੇ ਮੂੰਹ ਦੇਖੇ ਦੀ ਮਮਤਾ ਹੋ ਜਾਂਦੀ ਆ, ਫਿਰ ਫਿਰ ਤਾਂ ਐ ਹੁੰਦਾ ਵੀ ਕਦ ਆ ਜਾਵੇ ਨਿਆਣਾ, ਹਨਾ।
ਮੂਲ ਨਾਲੋਂ ਵਿਆਜ।
ਬਾ ਵਿਆਜ ਪਿਆਰਾ, ਉਹੀ ਗੱਲ ਆ ਗਈ।
ਜਿਵੇਂ ਹੁਣ ਬੀਬੀ ਲੜ ਪੈਂਦੀ ਆ ਸਾਡੇ ਨਾਲ, ਜੇ ਅਸੀਂ ਮੈਂ ਮਨਿੰਦਰ ਨੂੰ ਮਾੜਾ ਝੜਕ ਦੇਵਾਂ, ਬੀਬੀ ਜਦੇ ਕਹਿੰਦੇ ਤੂੰ ਕੌਣ ਹੁੰਦਾ ਝੜਕਣ ਵਾਲਾ, ਤੂੰ ਕੌਣ ਹੁੰਦਾ?
ਹਾਂ, ਹੂੰ,
ਕਿਉਂ? ਕਿਉਂਕਿ ਪੋਤੇ ਦੋਤੇ ਦਾ ਪਿਆਰ ਹੀ ਹੁੰਦੇ ਆ ਹਨਾ।
ਪਿਆਰੇ ਹੁੰਦੇ, ਸਹੀ ਗੱਲ। ਹਾਂ,
ਚਲੋ ਪਰਮਾਤਮਾ ਇਦਾਂ ਹੀ ਭਾਈ ਸਭ ਦੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਉਹ ਧੀ ਨੂੰ ਵੀ ਖੁਸ਼ ਰੱਖੇ ਪਰਮਾਤਮਾ ਭਾਈ।
ਹੂੰ। ਦੁੱਧ ਪੁੱਤ ਧੀ ਸਭ ਨੂੰ ਦਾਤ ਬਖਸ਼ੇ ਮਹਾਰਾਜ, ਸਭ ਨੂੰ ਐ।
ਹਾਂ ਬਿਲਕੁਲ, ਪਰਮਾਤਮਾ ਸਭ ਨੂੰ ਭਾਈ ਦੇ ਰੁਕਤਾ ਬਖਸ਼ੇ, ਤੰਦਰੁਸਤੀ ਬਖਸ਼ੇ।
ਹੂੰ।
ਤੇ ਤੇ ਚਾਹ ਪਾਣੀ ਪੁੱਛ ਲਿਆ ਤਾਂ ਕਿ ਇਕੱਲੇ ਬਸ ਫੜ ਕੇ ਡੱਬਾ ਜਿਹੜੇ ਭੱਜ ਗਏ ਉਹ?
ਨਾ ਨਾ ਨਾ, ਐ ਤਾਂ ਮੈਂ ਬਿਠਾਏ ਨੇ, ਚਾਹ ਪਿਲਾਈ ਆ।
ਹਾਂ,
ਚਾਹ ਐ, ਚਾਹ ਤਾਂ ਸੁਣ ਲਓ, ਮੈਂ ਉਹਨਾਂ ਨੂੰ ਕਿਹਾ ਦੱਸ ਕੇ ਨਾ, ਤਾਂ ਮੈਂ ਕੁਦਰਤੀ ਮੰਮੀ ਨੂੰ ਫੋਨ ਲਾ ਲਿਆ।
ਬਿਠਾਈ ਥੱਲੇ।
ਮੈਂ ਮੰਮੀ ਕਿਆ ਕਰਦੀ ਆ? ਮੰਮੀ ਕਹਿੰਦੀ ਬਸ ਮੈਂ ਕੁਛ ਨਹੀਂ ਕਰਦੀ, ਤੂੰ ਤਿਆਰੀ ਕਰ ਲੈ। ਮੈਂ ਕਿਹਾ ਮੈਂ ਕਾਹਦੀ ਤਿਆਰੀ ਕਰਨੀ, ਮੈਂ ਕਿਤੇ ਮੰਮੀ ਆਉਣ ਲੱਗੀ ਆ। ਕਹਿੰਦੀ ਵੀ ਭਾਈ ਇਹ ਦੋਏ ਤੁਰ ਪਏ, ਸ- ਕਹਿੰਦੇ ਮੈਂ ਸਾਰੇ ਪਾਸੇ ਡੱਬੇ ਪਹੁੰਚਦੇ ਕਰਦੇ, ਕਹਿੰਦੀ ਪਹਿਲਾਂ ਨਹੀਂ ਪਤਾ ਤੇਰੇ ਕੋਲੇ ਆ ਜਾਣਾ। ਫੋਨ ਵੀ ਨਹੀਂ ਚੱਕਿਆ, ਮੈਂ ਇੰਨੇ ਫੋਨ ਕਰੇ। ਫਿਰ ਮੈਂ ਕਿਹਾ ਚੱਲ ਕੋਈ ਨਾ, ਹੁਣ ਆ ਜਾਣ ਦੇ। ਮੈਂ ਕਿਹਾ ਭਾਈ ਹੁਣ ਇੱਥੇ ਕੋਈ ਲਿਆਉਣ ਵਾਲਾ ਤਾਂ ਹੈ ਨਹੀਂ ਐਡੀ ਦੂਰ ਕੁਛ ਵੀ, ਵੀ ਚੱਲ ਆ ਜਾਣ ਦੇ।
ਹੂੰ
ਫਿਰ ਉਹੀ ਡੱਬਾ ਖੋਲ ਕੇ ਇਹਦੇ ਨਾਲੇ ਚਾਹ ਪਿਲਾਤੀ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ ਹਾਂ,
ਤੇ ਭਾਈ ਪਰਮਾਤਮਾ ਖੁਸ਼ ਰੱਖੇ ਭਾਈ। ਦੇਖੋ ਨਾ, ਬਹੁਤ ਵਧੀਆ ਦਿਨ ਆਇਆ, ਬੜਾ ਖੁਸ਼ੀ ਵਾਲਾ ਦਿਨ ਆਇਆ।
ਹੂੰ
ਤੇ ਮੈਂ ਤਾਂ ਤਾਂ ਬਾਹਰ ਗਿਆ ਹੋਇਆ ਤਾ ਜੀ, ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਨੇ ਜਿਹੜੀ ਗੱਡੀ ਲਿੱਤੀ ਤੀ, ਉਹ ਗੱਡੀ ਦਾ ਆਪਾਂ ਨੇ ਕਰਨਾ ਤਾਂ ਜੀ ਲੋਨ ਜਿਹੜਾ ਕਲੀਅਰ।
ਹੂੰ।
ਤੇ ਉਹ ਉਹਦੇ ਲੈਣਾ ਦੇਣਾ ਪੈਸਾ ਜੋ ਵੀ ਟੁੱਕਰ ਤਾਂ ਉਹਦਾ ਆਪਾਂ ਨੇ ਅੱਜ ਕਰ ਦਿੱਤਾ ਕਲੀਅਰ।
ਹੂੰ
ਤੇ ਦੇਖਾਂਗੇ ਜੇ ਹੁਣ ਕਰਮਾਂ ਦੇ ਵਿੱਚ ਹੋਈ ਕੋਈ ਹੋਰ ਗੱਡੀ ਦੇਖਾਂਗੇ।
ਹੂੰ
ਤੇ ਹੁਣ ਬਾਕੀ ਚਲੋ ਹੁਣ ਮੈਂ ਵੀ ਖੇਲਣ ਜਾਣਾ ਜੀ, ਟਾਈਮ ਹੋ ਗਿਆ ਸ਼ਾਮ ਦਾ ਟਾਈਮ, ਹੁਣ ਕਿਆ ਕਰਨਾ ਤੇ ਹੁਣ ਬੀਬੀ ਕੋਲ ਨੂੰ ਜਾਣਾ, ਕਿਆ ਕਰਨਾ?
ਮੈਂ ਸਬਜ਼ੀ ਬਣਾਉਣੀ ਹੈ ਜੇ, ਪਹਿਲਾਂ ਸਬਜ਼ੀ ਬਣਾਉਣੀ ਹੈ ਮੈਂ।
ਪਹਿਲਾਂ ਸਬਜ਼ੀ ਬਣਾਉਗੀ ਇਹ, ਟਾਈਮ ਹਲੇ ਕੁਛ ਨਹੀਂ ਹੋਇਆ ਜੀ ਦਸ।
ਹਾਂ, ਬੈਠ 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 ਬੈਠ, ਮੈਂ ਗਿਰ ਜਾਣਾ ਨੇ ਉੱਪਰ।
ਹਾਂ
ਮੇਰੇ ਪਿੱਛੇ ਪੈਰ ਦੇਖੀ ਮੁਰਗੀਆਂ ਦਾ, ਆ ਦੇ ਕਿਆ ਕਰਦਾ ਲੱਛਣ। ਬਰਫੀ ਨੇ ਇਹਨੂੰ ਦੇਣੀ, ਮਿੱਠਾ ਖਰਾਬ ਕਰਦਾ।
ਆ ਖੜਾ ਹੋ ਗਿਆ ਭਾਈ।
ਸਾਨੂੰ ਤਾਂ ਇਹਨੇ ਹੀ ਉਲਝਾਇਆ ਪਿਆ ਜੀ, ਦੋ ਤਿੰਨ ਦਿਨ ਹੋ ਗਏ ਬਿਮਾਰ।
ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਆਪਾਂ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ।